ਇਹ ਮਠਾਈ ਤਾਂ ਲੈ ਕੇ ਆਈ ਰਵੀ ਕਰਨ ਕਾਹਲੋਂ ਨੇ। ਇਹ ਜ- ਜਿਹੜਾ ਆਹ ਸੁੱਖੀ ਰੰਧਾਵਾ, ਨਿਰਮਲ ਸਿੰਘ ਕਾਹਲੋਂ, ਇਹਨਾਂ ਐਕਸੀਡੈਂਟ ਕਰਾਇਆ ਅੱਜ ਦਾ ਦਿਨ। ਮੇਰਾ ਭਰਾ ਰਵੇਲ ਸਿੰਘ ਆਈ ਜੀ ਰਾਜਪਾਲ ਮੀਨਾ ਦੇ ਨਾਲ ਇਹਨੇ ਐਕਸੀਡੈਂਟ ਕਰਾਇਆ, ਮੇਰਾ ਭਰਾ ਮਾਰਿਆ, ਮੇਰੀ ਮਾਂ ਮਾਰੀ। ਪੰਜ ਅੱਠ ਦੋ ਹਜ਼ਾਰ ਦੋ ਹਜ਼ਾਰ ਅੱਠ ਨੂੰ ਪੰਜ ਬਾਰਾਂ ਅੱਜ ਦੀ ਤਰੀਕ ਤੇ ਮੈਨੂੰ ਨਹੀਂ ਠੰਡ ਪੈਂਦੀ। ਪੰਜਾਬ ਪੁਲਿਸ ਦੇ ਆਵੇ ਇੱਥੇ, ਮੈਨੂੰ ਐਵੇਂ ਪੱਗਾਂ ਨਹੀਂ ਜੇ ਚੰਗੀਆਂ ਲੱਗਦੀਆਂ। ਮੈਂ ਕੀ ਕਰਾਂ? ਮੈਂ ਮਠਿਆਈ ਇਸੇ ਕਰਕੇ ਨਰਾਇਣ ਸਿੰਘ ਚੌੜੇ ਨੂੰ ਦੇਣੀ ਆ, ਆਹ ਨਰਾਇਣ ਸਿੰਘ ਚੌੜੇ ਨੂੰ ਦੇਣੀ ਆ।
ਹੌਸਲਾ ਰੱਖੋ, ਹੌਸਲਾ ਰੱਖੋ। ਕਿਉਂ ਦੇਣਾ ਜੀ ਡੱਬਾ? ਕਿਉਂ ਦੇਣਾ? ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ? ਕੀ ਨਾਮ ਹੈ ਜੀ?
ਮੈਨੂੰ ਤੁਹਾਡੀ ਪ੍ਰੈਸ ਨਹੀਂ ਚੰਗੀ ਲੱਗਦੀ ਹੁਣ। ਮੈਨੂੰ ਤੁਹਾਡੀਆਂ ਪ੍ਰੈਸਾਂ ਨਹੀਂ ਚੰਗੀਆਂ ਲੱਗਦੀਆਂ। ਮੈਨੂੰ ਨਹੀਂ ਤੁਹਾਡੀਆਂ ਪ੍ਰੈਸਾਂ ਚੰਗੀਆਂ ਲੱਗਣੀਆਂ। ਅਦਾਲਤਾਂ ਨੂੰ ਲੋਕ ਲਾ ਦੋ ਗਲੀ ਦੇ ਵਿੱਚ ਕਰਾਏ ਜੇ ਰਮਦਾਸ ਵਾਲੀ ਸੜਕ, ਬਾਬਾ ਬੁੱਢਾ ਸਾਹਿਬ ਵਾਲੀ।
ਸੋ ਬਿਲਕੁਲ
ਮੈਂ ਮੈਂ ਜੁਝਾਰ ਸਿੰਘ ਐਵੀਨਿਊ ਦੀ ਰਹਿਣ ਵਾਲੀ, ਗਲੀ ਨੰਬਰ ਦੋ, ਹਾਊਸ ਨੰਬਰ ਬਵੰਜਾ।
ਥੱਲੇ ਕਰੀਏ ਰੈਡੀ।
ਕੀ ਗੱਲ ਹੋਈ, ਕਿਉਂ ਆਏ ਇੱਥੇ? ਪਹਿਲੇ ਸਾਫ਼ ਕਰਕੇ ਦੱਸੋ।
ਮੈਂ ਆਈ ਨਰਾਇਣ ਸਿੰਘ ਚੌੜੇ ਨੂੰ, ਮੈਂ ਬਸਤੇ ਦੋ ਹਜ਼ਾਰ ਸੱਤ ਚ ਵੰਡੇ ਸੀ, ਜਿਹੜਾ ਦੋ ਹਜ਼ਾਰ ਮੇਰੇ ਹਸਬੰਡ ਬਲਵਿੰਦਰ ਸਿੰਘ ਨੇ ਇਲੈਕਸ਼ਨ ਲੜੀ Shiromani Akali Dal Amritsar ਸਰਦਾਰ ਸਿਮਰਨਜੀਤ ਮਾਨ ਵੱਲੋਂ।
ਨਰਾਇਣ ਸਿੰਘ ਚੌੜੇ ਨੂੰ ਤੁਸੀਂ ਸਮਰਥਨ ਕਰਨ ਵਾਸਤੇ ਆਏ ਹੋ?
ਹਾਂਜੀ, ਮੈਂ ਉਹਨਾਂ ਨੂੰ ਮਿਲਣਾ, ਮੈਂ ਦਰਸ਼ਨ ਹੀ ਕਰਨੇ ਉਹਨਾਂ ਦੇ।
ਇਹ ਡੱਬਾ ਕਾਹਦੇ ਵਾਸਤੇ ਲੈਂਦਾ ਜੀ?
ਮੈਂ ਉਹਨਾਂ ਨੂੰ ਖਵਾਉਣੀ ਬਰਫੀ, ਮੈਂ ਬਰਫੀ ਗੱਚ ਖਵਾਉਣੀ ਉਹਨਾਂ ਨੂੰ।
ਨਹੀਂ, ਇਹ ਗੋਲੀ ਚਲਾਈ ਤਾਂ ਕਰਕੇ ਇਹ ਇਹ-
ਨਹੀਂ, ਉਹਨਾਂ ਨੇ ਧੱਕਾ ਹੁਣ ਲਿਆ ਆ, ਮੈਨੂੰ ਪਤਾ ਆ। ਉਹਨਾਂ ਨੇ ਬਹੁਤ ਵਾਲੀ ਪ੍ਰਾਪਰਟੀ ਕੋਈ ਨਹੀਂ ਰਹਿ ਗਈ, ਉਹਦੀ ਪ੍ਰਾਪਰਟੀ ਨਹੀਂ ਰਹਿ ਗਈ, ਮੇਰੀ ਕੋਈ ਪ੍ਰਾਪਰਟੀ ਨਹੀਂ ਰਹਿ ਗਈ।
ਗੋਲੀ ਸ਼ਰੇਆਮ ਚਲਾਈ ਹੈ ਜੀ।
ਪਰ ਹਰਮੰਦਰ ਸਾਹਿਬ ਦੇ ਉੱਪਰ ਗੋਲੀ ਚਲਾਈ ਗਈ ਹੈ ਨਰਾਇਣ ਸਿੰਘ ਚੌੜਾ
ਮੈਂ ਸਾਡੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਇਹਨੇ, ਮਜੀਠੀਏ ਨੇ। ਇਹਨੇ ਬੇੜਾ ਗਰਕ ਜੇ, ਇਹਨੇ ਥਾਣੇ ਧਮਾਕੇ ਹੁੰਦੇ, ਇਹਦੇ ਘਰ 'ਚ ਧਮਾਕਾ ਕਰਾ, ਮੈਨੂੰ ਤਾਂ ਠੰਡ ਪੈਂਦੀ ਆ। ਇਹਦੇ ਘਰ 'ਚ ਧਮਾਕਾ ਕਰਾ, ਇਹਦੇ ਬੱਚੇ ਦੋ ਮੁੰਡੇ ਮੈਂ ਵੇਖੇ ਆ, ਇਹਦੇ ਦੋ ਮੁੰਡੇ ਮਾਰੋ, ਮੈਨੂੰ ਤਾਂ ਠੰਡ ਪੈਂਦੀ ਆ।
ਤੁਹਾਡੇ ਨਾਲ ਕੀ ਹੋਇਆ? ਤੁਹਾਡੇ ਨਾਲ ਕੀ ਹੋਇਆ? ਇੱਕ ਮਿੰਟ, ਤੁਹਾਡੇ ਨਾਲ ਕੀ ਹੋਇਆ ਜੀ? ਉਹ ਇੱਕ ਮਿੰਟ ਯਾਰ, ਤੁਹਾਡੇ ਨਾਲ ਹੋਇਆ ਕੀ ਹੈ ਜੀ?
ਮੈਂ ਮੈਂ ਤੁਹਾਡੇ ਅੱਗੇ ਨਹੀਂ ਕੁਝ ਵੀ ਬੋਲਦੀ।
ਮਠਿਆਈ ਕਿਹਨੂੰ ਖਵਾਉਣੀ ਤੁਸੀਂ?
ਮੈਂ ਨਰਾਇਣ ਸਿੰਘ ਚੌੜੇ ਨੂੰ ਮੈਂ ਪਕੌੜੇ ਮੈਂ ਪਕੌੜੇ ਲੈ ਕੇ ਆਈ ਹਾਂ ਪਨੀਰ ਦੇ ਬਣਾ ਕੇ।
ਕਿਉਂ ਖਵਾਉਣੀ ਹੈ? ਕਿਉਂ
ਮੇਰੀ ਅੱਜ court 'ਚ ਤਰੀਕ ਸੀ, ਮੇਰੇ ਦਸ ਲੱਖ ਚੈੱਕ ਦੀ ਤਰੀਕ ਸੀ, ਪੰਜਵੀਂ ਮੰਜ਼ਿਲ ਤੇ, ਪੰਜਵੀਂ ਮੰਜ਼ਿਲ ਤੇ ਮੇਰੀ ਤਰੀਕ ਸੀ।
ਸੋ ਲੇਡੀ ਪੁਲਿਸ ਵੀ ਅੱਜ ਪਹੁੰਚੀ ਮੈਡਮ, ਕਿਉਂ ਇਸ ਤਰੀਕੇ ਦਾ ਹੰਗਾਮਾ ਕੀਤਾ ਜਾ ਰਿਹਾ?
ਬਸ ਕਰੋ।
ਵੱਡੇ ਜਿਹੜੇ ਸਵਾਲ ਖੜੇ ਕੀਤੇ ਗਏ ਨੇ, ਤਸਵੀਰਾਂ ਜਿਹੜੀਆਂ ਲਾਈਵ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਸੋ ਵੱਡਾ ਜਿਹੜਾ ਹੰਗਾਮਾ ਕੀਤਾ ਜਾ ਰਿਹਾ ਇਸ ਔਰਤ ਵੱਲੋਂ, ਸੋ ਕਿਉਂ ਇਸ ਤਰੀਕੇ ਦੇ ਜਿਹੜਾ ਹੰਗਾਮਾ ਖੜਾ ਕੀਤਾ ਗਿਆ? ਨਰਾਇਣ ਸਿੰਘ ਚੌੜਾ ਹੋਣਾ ਨੂੰ ਜਿਹੜੀ ਮਠਿਆਈ ਖਵਾਉਣ ਲਈ ਪਹੁੰਚੀ ਹੈ, ਗੱਲਾਂ ਕੀਤੀਆਂ ਜਾ ਰਹੀਆਂ ਨੇ।